ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸ਼ਹਿਰ ਭਦੌੜ ਤੋਂ ਆਪਾਂ ਕਵਰ ਕਰਨ ਲੱਗੇ ਹਾਂ ਜੀ। ਦੋ ਤੁਹਾਨੂੰ ਜਾਨਵਰ ਦਿਖਾਵਾਂਗੇ ਦਿਖਾਵਾਂਗੇ ਵੀ ਵਾਜਬ ਰੇਟ ਦੇ ਵਿੱਚ, ਜਮਾ ਨਾਰਮਲ ਰੇਟ ਹੋਣਗੇ। ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊ। ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ, ਇੱਕ ਤੁਹਾਨੂੰ ਮੱਝ ਦਿਖਾ ਦਿਆਂਗੇ ਤੇ ਇੱਕ ਦਿਖਾ ਦਿਆਂਗੇ ਦੂਜਾ ਸੂਆ ਝੋਟੀ। ਦੋਨੇ ਸੂਈਆਂ ਸਵਾਈਆਂ, ਜੇਰ ਕੰਪਲੀਟ ਆ ਜਾਂ ਨਾ ਕੰਪਲੀਟ ਉਹ ਬਾਈ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਵੀਰੇ। ਮੈਂ ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਚੁਰਾਸੀ ਦੋ ਸੌ ਪਝੱਤਰ ਵੀਰੇ, ਨੜਿਨਵੇਂ ਸੱਤ ਸੌ ਪੰਤਾਲੀ।
ਹੂੰ ਨੜਿਨਵੇਂ ਸੱਤ ਪੰਤਾਲੀ।
ਹਾਂ, ਪਿੰਡ ਭਦੌੜ, ਬਰਨਾਲਾ, ਤਪਾ ਵਿੱਚ।
ਪਿੰਡ ਆਪਣਾ ਜੀ? ਜ਼ਿਲ੍ਹਾ ਆਪਾਂ ਨੂੰ? ਤਹਿਸੀਲ ਤਪਾ। ਓਕੇ, ਭਦੌੜ ਮਸ਼ਹੂਰ ਸ਼ਹਿਰ ਆ ਹਨਾ, ਇਹਨੂੰ ਕੌਣ ਨਹੀਂ ਜਾਣਦਾ।
ਹਾਂਜੀ ਹਾਂਜੀ
ਤੇ ਬਾਕੀ ਦੀ ਗੱਲ ਵੀਰੇ, ਚੰਗਾ ਚੱਲੀ ਜਾਂਦਾ ਕੰਮ ਕਾਰ ਜਿਹੜਾ? ਇੱਕ ਦੋ ਇੱਕ ਦੋ ਪਸ਼ੂ ਲਿਆਉਣੇ ਹਨਾ ਆਪਾਂ?
ਹਾਂ ਹਾਂਜੀ ਹਾਂ ਵੀਰੇ।
ਓਕੇ, ਤੇ ਅੱਜ ਫਿਰ ਦੋ ਦਿਖਾ ਦੇਣੀਆਂ ਬਾਈ।
ਹਾਂਜੀ ਹਾਂਜੀ ਬਾਈ।
ਨੰਬਰ ਬੋਲਤਾ ਬਾਈ?
ਹਾਂਜੀ।
ਓਕੇ, ਤੇ ਅੱਜ ਦਿਖਾ ਦੇਣੀਆਂ ਦੋ।
ਹਾਂਜੀ।
ਇੱਕ ਤਾਂ ਦਿਖਾ ਦੇਣੀ ਆ ਬੱਲੀ।
ਬੱਲੀ ਨੀਲੀ ਰਾਵੀ।
ਓਕੇ, ਨੀਲੀ ਰਾਵੀ ਚ ਆਪਾਂ ਕਹਿ ਸਕਦੇ ਹਾਂ, ਪਰ ਬੱਲੀਆਂ ਚ ਆਪਾਂ ਇਹਨੂੰ ਕਹਿ ਸਕਦੇ ਹਾਂ।
ਹਾਂਜੀ
ਓਕੇ ਜੀ, ਤੇ ਇੱਕ ਦਿਖਾਉਣੀ ਹੈ ਕਾਲੀ ਝੋਟੀ। ਇਹ ਤੋਂ ਸ਼ੁਰੂ ਕਰ ਲੈਂਦੇ ਆ।
ਹਾਂਜੀ।
ਜਿਹੜੀ ਵੀਰੇ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਨੇ, ਕਦੋਂ ਸੂਈ ਆ ਮੈਮ?
ਇਹ ਵੀਰੇ ਰਾਤ ਸੂਈ ਆ।
ਰਾਤ ਸੂਪੀ। ਤੇ ਸੂਆ ਵੀਰ ਕਿਹੜਾ ਇਹ?
ਹਾਂਜੀ ਵੀਰੇ, ਗਿਆਰਾਂ ਸੂਆ ਦੂਜਾ ਬਾਈ ਜੀ।
ਤੇ ਕਿੰਨਾ ਕੁ ਬੋਲਾ ਕੱਢਤਾ ਫਿਰ?
ਬੋਲਾ ਵੀਰੇ ਕੱਢਣਾ ਹਲੇ ਕੱਢਿਆ ਨੀ। ਸਵੇਰੇ ਦੋ ਕਿਲੋ ਬੱਚੇ ਨੂੰ ਕੇਰਾਂ ਥੋੜਾ ਜਿਹਾ ਪਿਆ।
ਓਕੇ, ਤੇ ਜੇਰ ਜੇਰ ਕੰਪਲੀਟ?
ਜੇਰ ਜਮਾ ਓਕੇ ਆ, ਵੀਡੀਓ ਬਣੀ ਆ ਆਪਣੇ ਕੋਲ।
ਓਕੇ ਜੀ, ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ।
ਹਾਂਜੀ
ਚੰਗੀ ਹੈ ਜੀ। ਬਾਕੀ ਧਾਰਾਂ ਧੂਰਾ ਤੁਹਾਨੂੰ ਮਾਰ ਕੇ ਦਿਖਾ ਦਿਆਂ। ਮਗਰ ਵੀਰੇ ਕੱਟਾ ਆ ਗਿਆ?
ਹਾਂਜੀ ਬਾਈ,
ਓਕੇ, ਦੋਨਾਂ ਮਗਰ ਹੀ ਕੱਟਿਆ?
ਦੋਨਾਂ ਮਾਗਰੀ ਬਾਈ।
ਓਕੇ ਜੀ, ਚੰਗੇ ਕੱਦ ਸਾਈਜ਼ ਦੀ ਆ ਗਈ ਜੀ। ਮੋੜ ਲਿਓ ਵੀਰੇ ਉਹਨੂੰ। ਆਹ ਦੇਖੋ ਵੀਰੋ, ਤੋਰਾ ਤਾਰਾ ਤੁਹਾਨੂੰ ਕਰਾ ਦਿਆਂ ਚੈੱਕ। ਥਣ ਹਵਾਨੇ ਦੀ ਸਾਫ ਸੁਥਰੀ ਆ। ਬਾਕੀ ਦੀ ਗੱਲ ਕੱਦ ਵੀ ਠੀਕ ਆ ਪੂਰਾ। ਮੋੜ ਲਿਓ ਜੀ। ਆ ਲਓ ਜੀ, ਨਵੇਂ ਹਾਣ ਦੇ ਵਿੱਚ ਆ ਗਈ ਰੇ, ਨਾਲ ਦੂਜਾ ਸੂਆ। ਥਣ ਹਵਾਨੇ ਦੀ ਸਾਫ। ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂ, ਧਾਰਾਂ ਮਾਰ ਕੇ ਰੇਟ ਡਿਟੇਲ ਸਭ ਕੁਝ ਪੁੱਛ ਕੇ ਦੱਸਾਂ। ਆ ਦੇਖੋ, ਥਣ ਹਵਾਨਾ ਨੇੜੇ ਤੋਂ ਕਰੋ ਚੈੱਕ। ਲਾ ਲਓ ਵੀਰੇ ਬੱਚਾ। ਆ ਦੇਖੋ ਵੀਰੇ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਕੋਈ ਔਲ ਨਹੀਂ, ਕੋਈ ਸ਼ੌਲ ਨਹੀਂ। ਦੂਜਾ ਸੂਆ ਆ ਗਿਆ। ਬੰਨੋ ਵੀਰੇ ਬੱਚਾ ਫਿਰ। ਆ ਦੇਖੋ ਜੀ, ਆ ਦੇਖੋ ਜੀ, ਧਾਰਾਂ ਧੂਰਾਂ ਦੀ ਓਕੇ। ਮੂਹਰਲੇ ਥਣਾਂ ਦੀਆਂ ਧਾਰਾਂ ਦੇਖ ਲਓ, ਮਗਲਿਆਂ ਨਹੀਂ ਮਾਰ। ਓਕੇ ਆ ਨਾ ਥੱਲੇ ਦਾ ਵੀਰੇ? ਮੈਂ ਓਕੇ, ਮੂਹਰਲੇ ਚ ਮਾਰ ਯਾਰ ਕੋ।
ਹਾਂਜੀ ਹਾਂ ਵੀਰੇ, ਇੱਕ ਨੰਬਰ।
ਓਕੇ ਜੀ, ਕਿੰਨੇ ਕੁ ਦੁੱਧ ਦੀ ਮੈਂ ਵੀਰੇ ਉਮੀਦ ਲਾ ਸਕਦੇ ਆ ਇਹ ਤੋਂ ਆਪਾਂ?
ਬਈ ਪਹਿਲੇ ਸੂਏ ਦਾ ਦਸ ਗਿਆਰਾਂ ਕਿਲੋ ਕਹਿੰਦੇ ਆ, ਬਾਰਾਂ ਤੇਰਾਂ ਕਿਲੋ ਖੁੱਲਾ ਦੇ ਦੂੰ।
ਓਕੇ, ਤੇ ਰੇਟ ਕੀ ਆ ਗਿਆ ਬਾਈ ਇਹਦਾ?
ਰੇਟ ਵੀਰੇ ਇੱਕ ਲੱਖ ਅੱਠ ਹਜ਼ਾਰ।
ਇੱਕ ਲੱਖ ਅੱਠ ਹਜ਼ਾਰ।
ਹਾਂ।
ਜਾਇਜ਼ ਇੱਧਰ ਨੂੰ ਕਰਿਓ ਮਾੜੀ ਜੀ, ਐਂ ਘੁਮਾ ਦਿਓ ਮਾੜੀ, ਦਿਖਾ ਦਿਓ। ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ।
ਕੁੱਤਰੀ ਵੀ ਹੁਣ ਦੇਖੋ ਨਾ, ਚੰਗੇ ਥਣ ਹਵਾਨੇ ਦੀ ਆ।
ਹਾਂਜੀ।
ਇੱਕ ਲੱਖ ਅੱਠ ਹਜ਼ਾਰ ਜਮੇ ਰੇਟ ਜਾਇਜ਼ ਕਰਿਆ ਬਾਈ ਨੇ। ਹੁਣ ਵੀਰੇ ਜਿਹੜੀ ਆਪਾਂ ਮੱਝ ਦੇਖੀ ਨੇ ਬੱਲੀ, ਕਿਹੜਾ ਸੂਆ ਸੂਈ ਵੀ ਆ ਇਹ?
ਇਹ ਵੀਰੇ ਤੀਜਾ ਸੂਆ ਸੂਈ ਵੀ।
ਤੀਜਾ ਸੂਆ ਸੂਪੀ।
ਹਾਂ।
ਤੇ ਕਦੋਂ ਸੂਈ ਹੈ ਜੀ ਇਹ?
ਇਹਨੂੰ ਚਾਰ ਦਿਨ ਹੋ ਗਏ ਬਾਈ ਅੱਜ।
ਕਿੰਨਾ ਬੋਲਾ ਵੀਰੇ ਹੁਣ ਮੈਣ ਨਾਲ?
ਉਹਲਾ ਵੀਰੇ ਛੇ ਤੋਂ ਸੱਤ ਦੇ ਵਿੱਚ ਆ।
ਛੇ ਤੋਂ ਸੱਤ ਦੇ ਵਿੱਚ। ਓਕੇ ਜੀ, ਖੋਲੋ ਜੀ ਇਹਦਾ ਤੋਰਾ ਕਰਾ ਕੇ ਚੈੱਕ।
ਹਾਂਜੀ।
ਤੇ ਕਿੰਨਾ ਕੁ ਬਾਈ ਮੈਮੇ ਦੁੱਧ ਦੇ ਦੂ ਇਹ?
ਦੁੱਧ ਵੀਰੇ ਇਹ ਦਸ ਗਿਆਰਾਂ ਕਿਲੋ ਦੇ ਦੂ ਖੁੱਲਾ।
ਓਕੇ, ਦਸ ਤੋਂ ਗਿਆਰਾਂ ਕਿਲੋ ਦੁੱਧ ਜਮਾ ਜਾਇਜ਼ ਗੱਲ ਆ, ਦੇ ਦੇਣਾ।
ਐਵੇਂ ਬਾਰਾਂ ਤੇਰਾਂ ਕਹਦੇ।
ਸੱਤ ਕਿਲੋ ਤੋਂ ਸਟਾਰਟਿੰਗ ਆ ਹੈ, ਸੱਤ ਤੋਂ ਅੱਠ ਕਿਲੋ ਦੀ ਸਟਾਰਟਿੰਗ ਹੈ ਇਹਦੀ।
ਹਾਂਜੀ ਬਾਈ।
ਤੇ ਲੇਵਾ ਦੇਖ ਕੇ ਭਾਉਂਦੀ ਅੱਜ ਦਸ ਕਹਿ ਜਾਂਦਾ ਹਨਾ, ਕਹਿਣਾ ਨਹੀਂ ਫਿਰ ਐ।
ਹਾਂਜੀ ਹਾਂ ਬਾਈ, ਉਹ ਗੱਲ ਦਾ ਕੀ ਫਾਇਦਾ ਜੀ।
ਓਕੇ ਜੀ, ਮੋੜ ਲਿਓ ਜੀ।
ਆ ਜਾ।
ਥਣ ਹਵਾਨੇ ਦੀ ਇਹ ਵੀ ਸਾਫ ਸੁਥਰੀ, ਮਿਲਕ ਵੇਨ ਬੜੀ ਮੋਟੀ ਆਉਂਦੀ ਹੈ ਹਨਾ।
ਹਾਂਜੀ, ਥੋੜੀ ਜਿਹੀ ਬਾਈ ਆਂਟੈਲੀ ਵਾਲੇ ਘਰੋਂ ਆਈ ਆ, ਸੇਵਾ ਘੱਟ ਤੇ।
ਹੂੰ ਬਾਕੀ ਦੀ ਗੱਲ ਯਾਰ ਜੋ ਸੇਵਾ ਹੋਈ, ਰੇਟ ਵੀ ਇਹਦਾ ਜਮਾ ਜਾਇਜ਼ ਹੀ ਕਰਨਾ ਬਾਈ ਨੇ, ਬਸ ਦੇਣ ਤੇ ਲੈਣ ਹੀ ਕਰਨਾ। ਧਾਰਾਂ ਧੂਰਾਂ ਇਹਦੀਆਂ ਵੀ ਆਪਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਛੱਡੋ ਵੀਰੇ ਇਹਦਾ ਵੀ ਬੱਚਾ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੇ ਦੇ ਸਕਦੇ, ਬੇਫਿਕਰ ਰਹੋ। ਚਾਰ ਚਫੇਰੇ ਦੀ ਇੱਕ ਨੰਬਰ ਆ, ਸੀਲ ਤੇ ਸਾਊ ਆ ਪੂਰੀ। ਰੇਟ ਜਮਾ ਜਾਇਜ਼, ਲਾਸਟ ਤੇ ਰੇਟ ਦੱਸਾਂਗੇ। ਆਹ ਦੇਖੋ ਜੀ, ਮੂਲੇ ਜੋ ਮਾਰ ਮਗਲੇ ਜੋ ਹੋਰ ਮਾਰੀ ਚੱਲ। ਓਕੇ ਜੀ, ਕਿੰਨੇ ਪੈਸੇ ਆ ਬਾਈ ਇਹਦੇ?
ਜਾਂ ਵੀਰੇ ਦੋ ਘੱਟ ਨੱਬੇ ਦੀ ਦੇ ਦੇ।
ਅਠਾਸੀ ਹਜ਼ਾਰ ਦੀ ਜਮਾ ਜਾਇਜ਼ ਰੇਟ ਆ, ਚੰਗੀਆਂ ਜਾ ਗਈਆਂ ਨਾ।
ਹਾਂ। ਹਾਂਜੀ ਹਾਂ।
ਦੋ ਘੱਟ ਨੱਬੇ ਤੇ ਇੱਕ ਲੱਖ ਅੱਠ ਹਜ਼ਾਰ ਰੁਪਇਆ। ਪਿੰਡ ਭਦੌੜ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ। ਚੰਗੀਆਂ ਆ ਗਈਆਂ ਦੋਨੇ ਤੇ ਦੋਨੇ ਚੰਗੀਆਂ, ਦੋਨਾਂ ਦੀਆਂ ਆਪਾਂ ਧਾਰਾਂ ਮਾਰ ਕੇ ਦਿਖਾਤੀਆਂ।
ਵਿਖਾ ਦੇ ਹੁਣ ਬਾਹਰ।
ਬਾਕੀ ਤੁਸੀਂ ਆਪਦੀ ਤਸੱਲੀ ਨਾਲ ਪਸ਼ੂ ਖਰੀਦਣਾ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾਉਣਾ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।